ਬੈਠੇ ਆ, ਜਿੱਦਾਂ ਦਾ ਵੀ ਤੁਸੀਂ ਹੁਕਮ ਦਿਓਗੇ, ਜਿੱਦਾਂ ਦਾ ਵੀ ਤੁਸੀਂ ਅੱਜ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਪ੍ਰੋਗਰਾਮ ਦਿੱਤਾ, ਫਿਲੌਰ ਦੀ ਧਰਤੀ ਤੇ ਜ਼ਿਲ੍ਹਾ ਜਲੰਧਰ ਨੂੰ ਵੀ ਤੁਸੀਂ ਪ੍ਰੋਗਰਾਮ ਦਿਓਗੇ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਦਿਨ ਰਾਤ ਇੱਕ ਕਰ ਦਿਆਂਗੇ। ਜਿੱਦਾਂ ਦਾ ਵੀ ਤੁਸੀਂ ਹੁਕਮ ਲਾਓਗੇ, ਉਸ ਲਈ ਅਸੀਂ ਖਰੇ ਉਤਰਾਂਗੇ। ਇਹ ਜਿਹੜਾ ਵਿਸ਼ਵਾਸ ਤੁਹਾਨੂੰ ਦਿਵਾਉਂਦੇ ਹਾਂ। ਸਾਥੀਓ, ਮੈਨੂੰ ਥੋੜੇ ਸਮੇਂ ਲਈ ਬੋਲਣ ਲਈ ਟਾਈਮ ਮਿਲਿਆ। ਮੈਂ ਧੰਨਵਾਦ ਕਰਦਾ ਸੈਕਟਰੀ ਸਾਹਿਬ ਦਾ ਵੀ ਔਰ ਲੀਡਰਸ਼ਿਪ ਦਾ ਵੀ। ਔਰ ਅੰਤ ਦੇ ਵਿੱਚ ਆਪ ਸਭ ਨੂੰ ਇੱਕ ਸ਼ਬਦ ਕਹਿੰਦਾ ਹੋਇਆ ਰਜਾ ਲਵਾਂਗਾ। ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤਾਂ ਕੌਮ ਵੀ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੁੱਛੇ, ਉਹ ਜਿਹੜੀ ਕੌਮ ਬੈਠਾ ਹੱਸ ਕੇ ਜਰ ਜਾਂਦੀ। ਉਹ ਕੌਮ ਗੁਲਾਮ ਨਹੀਂ ਰਹਿ ਸਕਦੀ ਜਿਹਨੂੰ ਹੱਸ ਕੇ ਮਰਨ ਦਾ ਝੱਲ ਪੈ ਜਾਏ। ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਚਾਹੇ ਅੱਜ ਪੈ ਜਾਏ ਤੇ ਚਾਹੇ ਕੱਲ੍ਹ ਪੈ ਜਾਏ। ਤੋ ਸਾਥੀਓ, ਇਹਨਾਂ ਸ਼ਬਦਾਂ ਦੇ ਨਾਲ ਆਪ ਸਾਰਿਆਂ ਨੂੰ ਬੇਨਤੀ ਕਰਦਾ ਹੋਇਆ, ਭੁੱਲਾਂ ਚੁੱਕਾਂ ਦੀ ਮਾਫੀ ਮੰਗਦਾ ਹੋਇਆ, ਅੰਤ ਦੇ ਵਿੱਚ ਆਪ ਸਭ ਤੋਂ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ। ਮੈਂ ਸਾਰੇ ਬੁਲਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਸਿਰਫ 1 ਮਿੰਟ ਦੇ ਲਈ ਵਧਾਈ ਸੰਦੇਸ਼ ਦੇਣਾ, ਕਿਉਂਕਿ ਬੁਲਾਰੇ ਬਹੁਤ ਆ ਸਾਡੇ ਕੋਲ। ਮੈਂ ਬੇਨਤੀ ਕਰਾਂਗਾ ਮਾਨਯੋਗ ਰਾਮ ਸਰੂਪ ਚੰਬਾ ਜੀ, ਉਹ 1 ਮਿੰਟ ਦੇ ਲਈ ਆਪਣੀ ਹਾਜ਼ਰੀ ਲਵਾਉਣਗੇ। ਸਾਡੇ ਦਰਮਿਆਨ ਇੰਦਰਾ ਕਲਾਸੀਏ ਤੋਂ ਸਾਬਕਾ ਸਰਪੰਚ ਨਰਿੰਦਰ ਬਿੱਲਾ ਜੀ, ਮਨੋਹਰ ਲਾਲ ਜੀ, ਮੋਹਨ ਲਾਲ ਜੀ, ਅਰਜਿੰਦਰ ਕਾਲੀ ਜੀ, ਕੁਲਜੀਤ ਰਾਏ ਜੀ, ਸਤਨਾਮ ਜੀ, ਸੰਤੋਸ਼ ਕੁਮਾਰੀ ਜੀ ਮੈਂਬਰ ਬਲਾਕ ਸੰਮਤੀ, ਉਹ ਵੀ ਪਹੁੰਚੇ, ਉਹਨਾਂ ਦਾ ਧੰਨਵਾਦ। ਸ਼੍ਰੀ ਸੁਰਜੀਤ ਪਾਲ ਜੀ ਭੱਟੀਆਂ ਮੈਂਬਰ ਬਲਾਕ ਸੰਮਤੀ, ਵਿੱਕੀ ਬਹਾਦਰ ਦੇ ਪਿਤਾ ਜੀ ਸੰਮਤੀ ਮੈਂਬਰ ਅਵਤਾਰ ਤਾੜੀ ਜੀ ਭੱਟੀਆਂ, ਜਸਵੰਤ ਰਾਏ ਜੀ, ਭਾਗਮਲ ਜੀ, ਰਵੀ ਕੁਮਾਰ ਜੀ, ਉਹਨਾਂ ਦਾ ਵੀ ਧੰਨਵਾਦ। ਔਰ ਫਗਵਾੜੇ ਤੋਂ ਸਾਡੇ ਕੌਂਸਲਰ ਚਰਨਜੀਤ ਲਾਲ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਮੰਚ ਤੇ ਆ ਜਾਣ ਔਰ ਭਾਰੀ ਜਥੇ ਦੇ ਨਾਲ ਪਹੁੰਚਿਆ, ਉਹਨਾਂ ਦਾ ਧੰਨਵਾਦ। ਔਰ ਜਿੱਥੇ ਕਿਤੇ ਵੀ ਹੁਣ ਜਗ੍ਹਾ ਮਿਲਦੀ ਆ ਬੈਠੋ। ਸਿਰਫ 1 ਮਿੰਟ ਦੇ ਲਈ ਸਾਡੇ ਸਤਿਕਾਰਯੋਗ ਜ਼ੋਨ ਦੇ ਇੰਚਾਰਜ ਹਰਭਜਨ ਬਲਾਲੋ ਜੀ, ਉਹ ਵੀ ਪਹੁੰਚਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਰਭਜਨ ਬਲਾਲੋ ਜੀ, ਉਹ ਵੀ ਮੰਚ ਤੇ ਸ਼ੋਭਿਤ ਹੋਣ। ਮੱਖਣ ਫਰਗੋਤਾ ਜੀ ਸਾਥੀਆਂ ਸਮੇਤ ਪਹੁੰਚੇ, ਉਹਨਾਂ ਦਾ ਧੰਨਵਾਦ। ਔਰ ਸਾਡੇ ਸਤਪਾਲ ਜੀ ਦਿਆਲਪੁਰ ਤੋਂ, ਰਾਮ ਸਰੂਪ ਜੀ, ਦਵਿੰਦਰ ਪੰਚ ਜੀ, ਸੋਨੂ ਸਰਪੰਚ ਜੀ, ਪਾਲਾ ਰਾਮ ਜੀ, ਸਾਰੇ ਸਾਥੀਆਂ ਸਮੇਤ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮਾਨਯੋਗ ਰਾਮ ਸਰੂਪ ਚੰਬਾ ਜੀ ਨੂੰ ਬੇਨਤੀ ਹੈ ਸਿਰਫ 1 ਮਿੰਟ ਲਈ। ਸਾਡੇ ਬੀਬੀਐਫ ਹਲਕਾ ਫਿਲੌਰ ਦੇ ਪ੍ਰਧਾਨ ਮਾਨਯੋਗ ਕਮਲ ਮਹਿਮੀ ਜੀ ਭਾਰੀ ਸੰਖਿਆ ਦੇ ਵਿੱਚ ਗੱਡੀ ਪੂਰੀ ਕਰਦਾ 407 ਭਰ ਕੇ ਪਹੁੰਚਿਆ, ਉਹਨਾਂ ਦਾ ਵੀ ਧੰਨਵਾਦ। ਚਾਂਦ ਜੀ ਅਕਲਪੁਰ ਤੋਂ, ਉਹ ਵੀ ਪਹੁੰਚੇ, ਉਹਨਾਂ ਦਾ ਧੰਨਵਾਦ। ਮਾਨਯੋਗ ਰਾਮ ਸਰੂਪ ਚੰਬਾ ਜੀ, ਮਾਨਯੋਗ ਲੇਖਰਾਜ ਜੀ ਜਮਾਲਪੁਰੇ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
Param ਸਤਿਕਾਰਯੋਗ ਅੱਜ ਜ਼ਿਲ੍ਹਾ ਪੱਧਰੀ ਸਮਾਗਮਾਂ ਦੇ ਵਿੱਚ ਇਕੱਤਰ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਥੀ, ਅੱਜ ਦੇ ਇਸ ਪ੍ਰੋਗਰਾਮ ਨੂੰ ਸੰਬੋਧਨ ਕਰਨ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਤੇ ਸਮੂਹ ਸਾਡੇ ਵਿਧਾਨ ਸਭਾ ਜ਼ਿਲ੍ਹਾ ਜਲੰਧਰ ਦੇ ਲੀਡਰ ਸਾਹਿਬਾਨ, ਆਪ ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਦਾ ਬਾਬਾ ਸਾਹਿਬ ਜੀ ਦਾ 134ਵੇਂ ਜਨਮ ਦਿਨ ਤੇ ਆਪ ਸਭ ਨੂੰ ਵਧਾਈ ਦਿੰਦੇ ਹਾਂ। ਅੱਜ ਇਸ ਕਰਕੇ ਪ੍ਰੋਗਰਾਮ ਇੱਥੇ ਰੱਖਿਆ ਗਿਆ। ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੀ ਦਿਨੀ ਜੋ ਗੁਰਪਤਵੰਤ ਪੰਨੂ ਨੇ ਬਾਬਾ ਸਾਹਿਬ ਦੇ ਇਸ ਭਾਰੀ ਗਿਣਤੀ ਦੇ ਵਿੱਚ ਆਏ ਆ, ਕਿਉਂਕਿ ਸਮੇਂ ਦੀ ਘਾਟ ਹੋਣ ਕਰਕੇ ਜ਼ਿਆਦਾ ਸਮਾਂ ਨਹੀਂ ਲੈਣਾ। ਸਾਡੇ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ, ਅਸੀਂ ਉਹਨਾਂ ਨੂੰ ਜ਼ਿਆਦਾ ਸਮਾਂ ਦੇਣਾ ਤਾਂ ਸੁਣਨਾ ਤੇ ਅੱਜ 134ਵੇਂ ਜਨਮ ਦਿਨ ਤੇ ਆਪ ਸਭ ਨੂੰ ਦੁਬਾਰਾ ਫਿਰ ਵਧਾਈ ਦਿੰਦੇ ਆ ਤੇ ਆਸ ਕਰਦਾ ਆ ਇਸੇ ਤਰ੍ਹਾਂ ਕਿ ਜਦੋਂ ਵੀ ਕਿਤੇ ਸਮਾਜ ਤੇ ਭੀੜ ਪਵੇ ਔਰ ਏਕੇ ਦਾ ਆਪਾਂ ਇਕੱਠ ਕਰੀਏ ਤਾਂ ਕਿ ਦੁਸ਼ਮਣ ਨੂੰ ਆਪਾਂ ਭਾਜੀ ਮੋੜ ਸਕੀਏ। ਆਪ ਸਭ ਦਾ ਰਜਾ ਰਹਿੰਦਾ। ਜੈ ਭੀਮ, ਜੈ ਭਾਰਤ, ਧੰਨਵਾਦ ਜੀ।
ਧੰਨਵਾਦ ਜੀ ਮਾਨਯੋਗ ਰਾਮ ਸੁਖ ਚੰਬਾ ਜੀ। ਹੁਣ ਮੈਂ ਬੇਨਤੀ ਕਰਾਂਗਾ ਇਸ ਹਲਕੇ ਦੇ ਪ੍ਰਧਾਨ ਸੁਖਵਿੰਦਰ ਬਿੱਟੂ ਜੀ, ਉਹ ਵੀ ਸਿਰਫ 1 ਮਿੰਟ ਦੇ ਲਈ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਵਧਾਈ ਸੰਦੇਸ਼ ਦੇਣਗੇ। ਅੱਜ ਦੇ ਮੌਕੇ ਤੇ ਜਰਨੈਲ ਰੁੜਕਾ ਜੀ, ਭੀਮ ਰੁੜਕਾ ਜੀ, ਸ਼ੀਬਾ ਰੁੜਕਾ ਜੀ, ਰਿੰਕੂ ਜੀ, ਰਿੰਨੂ ਜੀ, ਅਜਿੰਦਰ ਜੀ, ਬਜਿੰਦਰ ਖਾਲਸਾ ਜੀ, ਹਿੰਮਤ ਰਾਜ ਜੀ, ਖਾਨ ਸਿੰਘ ਜੀ, ਰੋਹਿਤ ਕੁਮਾਰ ਜੀ ਸਾਥੀਆਂ ਸਮੇਤ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਸ਼੍ਰੀਮਤੀ ਸਤਨਾਮ ਕੌਰ ਜੀ, ਸ਼ਹਿਰੀ ਪ੍ਰਧਾਨ ਜਲੰਧਰ, ਇਹਨਾਂ ਤੋਂ ਬਾਅਦ ਉਹ ਵੀ 1 ਮਿੰਟ ਦੇ ਲਈ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਆ ਉਹ ਵੀ ਤਿਆਰ ਹੈ। ਬਹੁਤ ਬਹੁਤ ਧੰਨਵਾਦ।
ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਾਡੇ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਜਲੰਧਰ ਦੇ ਸਾਡੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਦਰਜਾ ਬਦਰਜਾ ਆਗੂ ਸਾਹਿਬਾਨ ਔਰ ਅੱਜ ਦੀ ਮੀਟਿੰਗ, ਅੱਜ ਦੀ ਜਿਹੜੀ ਇਹ ਰੈਲੀ ਆ ਪੰਜਾਬ ਸੰਭਾਲੋ, ਉਹਦੇ ਮੁੱਖ ਮਹਿਮਾਨ ਐਡਵੋਕੇਟ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਮੇਰੀਆਂ ਬਹੁਤ ਸਤਿਕਾਰਯੋਗ ਮਾਤਾਵਾਂ, ਭੈਣਾਂ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਸਾਰੇ ਸਾਥੀਆਂ ਤੋਂ ਮਾਫੀ ਚਾਹੂੰਗਾ, ਤੁਸੀਂ ਸਾਰੇ ਸਤਿਕਾਰਯੋਗ ਹੋ, ਅਗਰ ਆਪਾਂ ਸਾਰਿਆਂ ਦੇ ਨਾਂ ਲੈਣ ਲੱਗ ਪਏ ਕਾਫੀ ਸਮਾਂ ਲੱਗਣਾ ਔਰ ਮਾਫੀ ਇਸ ਗੱਲ ਤੋਂ ਵੀ ਚਾਹਾਂਗਾ ਵੀ ਅਸੀਂ ਪ੍ਰਬੰਧ ਵਧੀਆ ਕੀਤਾ ਸੀ, ਪਰ ਤੁਹਾਡੇ ਇਕੱਠ ਨੇ ਜਿਹੜੀ ਇਹ ਜਗ੍ਹਾ ਘੱਟ ਪਾਤੀ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਤੋ ਜਿੰਨੇ ਵੀ ਸਾਥੀ ਆਏ ਆ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ 134 ਜਨਮ ਦਿਨ ਤੇ, ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕ। ਸਮੇਂ ਦੀ ਘਾਟ ਹੋਣ ਕਰਕੇ ਮੈਂ ਆਪਣਾ ਸਾਰਾ ਸਮਾਂ ਜਿਹੜਾ ਕਰੀਮਪੁਰੀ ਸਾਹਿਬ ਨੂੰ ਔਰ ਜਿਹੜੇ ਬਾਹਰੋਂ ਸਾਡੇ ਲੀਡਰ ਸਾਹਿਬਾਨ ਆਏ ਆ, ਉਹ ਆਪਣੇ ਵਿਚਾਰ ਰੱਖਣਗੇ। ਧੰਨਵਾਦ। ਜੈ ਭੀਮ, ਜੈ ਭਾਰਤ।
ਇਕੱਠ ਦੇਖੋ ਰੈਲੀ ਦਾ, ਤੁਹਾਨੂੰ ਦਿਖਾਓ ਤੱਕ ਦਿਖਾਉਂਦੇ ਆ। ਠੀਕ ਆ।
ਉਹ ਤੂੰ ਕਹਾ ਨਹੀਂ ਬਣਾਉਣੀ ਆ। ਦੇਖ ਲਿਆ, ਦੇਖ ਲਿਆ, ਦੇਖ ਲਿਆ। ਅੱਜ ਤਾਂ ਦਰਖਤ ਜਿਹਾ ਇੱਧਰ ਮੈਂ ਖੜਾ ਦਰਖਤ ਥੱਲੇ।
ਨੂਰਪੁਰ ਤੋਂ ਸ਼ਾਮ ਕਟਾਰੀਆ ਜੀ, ਦੌਲਤ ਜੀ, ਬਹੁਤ ਧੰਨਵਾਦ ਤੁਸੀਂ ਪਹੁੰਚੇ। ਜ਼ਿਲ੍ਹਾ ਸਕੱਤਰ ਸੁਖਦੇਵ ਕੁਮਾਰ ਜੀ ਬਿਆਸ ਸਾਥੀਆਂ ਸਮੇਤ, ਲਸਾੜਾ ਟੀਮ ਦੇ ਬਹੁਤ ਬਹੁਤ ਧੰਨਵਾਦ। ਮੈਡਮ ਡਾਕਟਰ ਦਲਜੀਤ ਕੌਰ ਜੀ, ਸਾਡੇ ਸਾਬਕਾ ਮਹਿਲਾ ਵਿੰਗ ਦੇ ਪ੍ਰਧਾਨ, ਮੋਰੋਂ ਤੋਂ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਔਰ ਧੰਨਵਾਦ 5000 ਰੁਪਇਆ ਬਹੁਜਨ ਸਮਾਜ ਪਾਰਟੀ ਬਿਰਕਾ ਯੂਨਿਟ।
ਉਹ ਤੌਰ ਤੱਕ।
ਮੈਂ ਬੇਨਤੀ ਕਰਾਂਗਾ ਟੈਂਟ ਹਾਊਸ ਵਾਲਿਆਂ ਨੂੰ ਕਿ ਪਿੱਛੇ ਇੱਕ ਵਾਰ ਜਾ ਕੇ ਗੇੜੀ ਜ਼ਰੂਰ ਮਾਰਨ। ਪੰਡਾਲ ਦੇ ਵਿੱਚ ਜੀਵਨ ਟੈਂਟ ਹਾਊਸ ਨੂੰ ਬੇਨਤੀ ਹੈ ਕਿ ਪਿੱਛੇ ਜਾਣ। ਤਲੇਤੇ ਤੋਂ ਰੋਸ਼ਨ ਲਾਲ ਜੀ ਬਿਰਦੀ, ਧਰਮਪਾਲ ਜੀ ਬਿਰਦੀ ਪੰਚ ਔਰ ਵੱਡਾ ਜਥਾ ਬੀਬੀਆਂ ਦਾ ਮਨਜੀਤ ਕੌਰ ਜੀ ਪੰਚ, ਕਮਲੇਸ਼ ਕੌਰ ਜੀ ਪੰਚ ਸਾਥੀਆਂ ਸਮੇਤ ਪਹੁੰਚੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਮੈਂ ਬੇਨਤੀ ਕਰਾਂਗਾ ਸ਼੍ਰੀਮਤੀ ਸਤਨਾਮ ਕੌਰ ਜੀ, ਸ਼ਹਿਰੀ ਪ੍ਰਧਾਨ ਜਲੰਧਰ ਲੇਡੀਜ਼ ਵਿੰਗ, ਔਰ ਜਿਹੜੇ ਸਾਥੀ ਇੱਥੇ ਖੜੇ ਆ ਉਹਨਾਂ ਨੂੰ ਵੀ ਬੇਨਤੀ ਆ ਕਿ ਪਲੀਜ਼ ਇੱਥੇ ਇੱਕ ਆ ਜਾਓ ਤੁਸੀਂ, ਕਿਉਂਕਿ ਉਹ ਸਟੈਚੂ ਦੇ ਆਪਾਂ ਬੈਕ ਸਾਈਡ
ਇਕੱਠ ਦੇਖੋ।
ਪਿੱਛੇ ਆਪਾਂ ਸਟੈਚੂ ਦੇ ਮੂਹਰੇ ਖੜੇ ਆ। ਕੁਝ ਸਾਥੀਆਂ ਨੇ ਨਵੇਂ ਆ ਕੇ ਉੱਥੇ ਸਨੈਪ ਕਰਾਉਣੀ ਆਪਣੀ। ਮੈਂ ਬੇਨਤੀ ਕਰਾਂਗਾ ਜੀਵਨ ਸਰਪੰਚ ਟੈਂਟ ਹਾਊਸ ਮਹਿਸਮਪੁਰ ਨੂੰ ਕਿ ਪਿੱਛੇ ਇੱਕ ਵਾਰ ਜ਼ਰੂਰ ਗੇੜੀ ਮਾਰਨ। ਸਾਡੇ ਸਤਿਕਾਰਯੋਗ ਰਾਮ ਸੁਖ ਸਰੋਏ ਜੀ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ। ਬੱਦਨ ਸਾਹਿਬ ਫਗਵਾੜੇ ਤੋਂ, ਉਹਨਾਂ ਦਾ ਵੀ ਧੰਨਵਾਦ। ਮੈਡਮ ਸਤਨਾਮ ਕੌਰ ਜੀ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਕਾਂਸ਼ੀ ਰਾਮ। ਅੱਜ ਫਿਲੌਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਨ
ਜੈ ਭੀਮ।
ਜੈ
ਮਨਾਉਣ ਦੇ ਲਈ
ਸਾਡੇ ਪ੍ਰਧਾਨ ਸਰਪੰਚ ਸਾਹਿਬ ਵੀ ਪਹੁੰਚੇ ਹੋਆ। ਠੀਕ ਹੈ ਜੀ।
ਲੀਡਰਸ਼ਿਪ ਔਰ ਜ਼ਿਲ੍ਹਾ ਵਾਈਜ਼ ਪ੍ਰਧਾਨ ਔਰ ਬਹੁਜਨ ਸਮਾਜ ਦੇ ਸ਼ੇਰ ਔਰ ਸ਼ੇਰਨੀਆਂ, ਇਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ।
ਰਸ਼ ਵੀਰੋ ਤੁਹਾਡੇ ਸਾਹਮਣੇ ਹੀ ਆ।
ਆ ਥੋੜੇ ਦਿਨ ਪਹਿਲਾਂ ਇੱਕ ਮਨੂ ਦੀ ਔਲਾਦ ਨੇ
ਇੱਥੇ ਆਪਣੇ ਬੰਦੇ ਉਹ ਬੈਠੇ ਸਾਰੇ, ਉਹ ਦਿਖਾਲਦੇ ਨਹੀਂ ਤਾਂ ਮੈਂ ਤੈਨੂੰ ਮੈਂ ਬਹਿੰਦਾ ਜਾ ਕੇ ਉੱਥੇ।
ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਲਈ ਇੰਨੀ ਕੁ ਭੱਦੀ ਸ਼ਬਦਾਵਲੀ ਬੋਲੀ ਕਿ ਬਹੁਜਨਾਂ ਦੇ ਦਿਲਾਂ ਦੇ ਵਿੱਚ ਇੰਨਾ ਰੋਸ ਭਰ ਗਿਆ ਕਿ ਉਸ ਨੂੰ ਮਜ਼ਾ ਚਖਾਉਣ ਦੇ ਲਈ ਮੈਂ ਫਿਲੌਰ ਦੀ ਇਸ ਸਟੇਜ ਤੋਂ ਉਸ ਮਨੂ ਦੀ ਔਲਾਦ ਨੂੰ ਚੈਲੰਜ ਕਰਦੀ ਹਾਂ ਕਿ ਅਗਰ ਤੈਨੂੰ ਬਾਬਾ ਸਾਹਿਬ ਤੋਂ ਇੰਨੀ ਅਲਰਜੀ ਆ ਤਾਂ ਇੱਕ ਵਾਰੀ ਇੰਡੀਆ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਬੁੱਤ ਨੂੰ ਹੱਥ ਲਾ ਕੇ ਦਿਖਾ। ਬਹੁਜਨ ਸ਼ੇਰ ਤਾਂ ਕੀ, ਬਾਬਾ ਸਾਹਿਬ ਦੀਆਂ ਸ਼ੇਰਨੀਆਂ ਨੇ ਤੈਨੂੰ ਪਾੜ ਦੇਣਾ ਆ, ਕਿਉਂਕਿ ਅੱਜ ਅਸੀਂ ਜੋ ਵੀ ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਹਾਂ।
ਮੋਹਰੇ ਆ ਜਿਓ ਮੈਂ ਕਿ।
ਔਰ ਅਸੀਂ ਆਪਣੇ ਉਸ ਮਹਾਨ ਰਹਿਬਰ ਦਾ ਅਪਮਾਨ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੇ।
ਦੇਖੋ ਭਾਈ।
ਪੰਨੂ ਕਹਿੰਦਾ ਵੀ ਇੰਡੀਆ ਦੇ ਵਿੱਚ ਬਾਬਾ ਸਾਹਿਬ ਦੇ ਬੁੱਤਾਂ ਨੂੰ ਨੁਕਸਾਨ ਪਹੁੰਚਾਉਣਾ, ਬੁੱਤ ਰਹਿਣ ਨਹੀਂ ਦੇਣੇ। ਮਨੂ ਦੀ ਔਲਾਦੇ, ਬਾਬਾ ਸਾਹਿਬ ਦੇ ਬੁੱਤ ਪੂਰੇ ਵਰਲਡ ਵਿੱਚ ਲੱਗੇ ਆ, ਤੂੰ ਕਿੱਥੋਂ ਕਿੱਥੋਂ ਉਹਨਾਂ ਬੁੱਤਾਂ ਨੂੰ ਹਟਾਏਗਾ? ਤੇਰੀ ਇੰਨੀ ਔਕਾਤ ਨਹੀਂ ਹੈ। ਜੇ ਤੇਰੇ 'ਚ ਔਕਾਤ ਹੈ ਤਾਂ ਜਿਸ ਦੇਸ਼ ਦੇ ਵਿੱਚ ਤੂੰ ਰਹਿ ਰਿਹਾ ਹੈ ਉਸ ਦੇਸ਼ ਵਿੱਚ ਵੀ ਬੁੱਤ ਲੱਗਾ ਆ ਬਾਬਾ ਸਾਹਿਬ ਦਾ। ਇੱਕ ਵਾਰੀ ਹੱਥ ਲਾ ਕੇ ਦਿਖਾ ਉਸ ਬੁੱਤ ਨੂੰ, ਫੇਰ ਦੇਖ ਤੇਰਾ ਸਾਹਿਬ ਕਾਂਸ਼ੀ ਰਾਮ ਔਰ ਬਾਬਾ ਸਾਹਿਬ ਦੇ ਸ਼ੇਰ ਤੇਰਾ ਕੀ ਬਣਾਉਂਦੇ ਆ। ਅੰਦਰਾਂ ਦੇ ਵਿੱਚ ਬੈਠ ਕੇ ਪੋਸਟਾਂ ਪਾ ਦੇਣੀਆਂ, ਇਹ ਕੋਈ ਬਹਾਦਰੀ ਨਹੀਂ ਹੁੰਦੀ। ਬਹਾਦਰੀ ਇਹ ਹੁੰਦੀ ਆ ਕੋਈ ਸਾਹਮਣੇ ਆ ਕੇ ਟੱਕਰੇ, ਫੇਰ ਜਿੰਦਾ ਚਲੇ ਜਾਵੇ ਤਾਂ ਫੇਰ ਅਸੀਂ ਕਹਿ ਸਕਦੇ ਹਾਂ ਵੀ ਉਹ ਬਹਾਦਰ ਆ। ਅਸੀਂ ਬਾਬਾ ਸਾਹਿਬ ਦੇ ਅਨੁਯਾਈ ਆ ਔਰ ਉਹਨਾਂ ਨੂੰ ਇੱਕ ਭਗਵਾਨ ਦੀ ਤਰ੍ਹਾਂ ਪੂਜਦੇ ਹਾਂ। ਇਸ ਕਰਕੇ ਅਸੀਂ ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹਿ ਸਕਦੇ। ਮੈਂ ਉਹਨਾਂ ਦੇ ਸਨਮਾਨ ਦੇ ਵਿੱਚ 2 ਦੋ ਚਾਰ ਸ਼ਬਦ ਬੋਲਣਾ ਚਾਹੁੰਦੀ ਹਾਂ। ਬਾਬਾ ਸਾਹਿਬ ਦੇ ਅਸੀਂ ਪੈਰੋਕਾਰ ਪੱਕੇ, ਆਪਣੇ ਹੱਕਾਂ ਲਈ ਲੜਨਾ ਜਾਣਦੇ ਹਾਂ। ਅਸੀਂ ਨੀਵਿਆਂ ਨਾਲ ਹਾਂ ਬਹੁਤ ਨੀਵੇਂ, ਅਸੀਂ ਨੀਵਿਆਂ ਨਾਲ ਹਾਂ ਬਹੁਤ ਨੀਵੇਂ, ਉੱਚੀ ਘਾਟੀ ਵੀ ਚੜ੍ਹਨਾ ਜਾਣਦੇ ਹਾਂ। ਕੋਈ ਸਮਝੇ ਨਾ ਅਨਪੜ੍ਹ ਅਣਜਾਣ ਸਾਨੂੰ, ਕੋਈ ਸਮਝੇ ਨਾ ਅਨਪੜ੍ਹ ਅਣਜਾਣ ਸਾਨੂੰ, ਭਾਸ਼ਾ ਵੈਰੀ ਦੀ ਪੜ੍ਹਨਾ ਜਾਣਦੇ ਹਾਂ। ਰਤੂ ਤੋਪਾਂ ਤਲਵਾਰਾਂ ਦੀ ਛਾਂ ਥੱਲੇ, ਰਤੂ ਤੋਪਾਂ ਤਲਵਾਰਾਂ ਦੀ ਛਾਂ ਥੱਲੇ, ਸੀਨਾ ਤਾਣ ਕੇ ਖੜਨਾ ਜਾਣਦੇ ਹਾਂ, ਸੀਨਾ ਤਾਣ ਕੇ ਖੜਨਾ ਜਾਣਦੇ ਹਾਂ। ਇੰਨਾ ਹੀ ਕਹਿੰਦੀ ਹੋਈ ਜੈ ਭੀਮ, ਜੈ ਭਾਰਤ। ਫਿਲੌਰ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਕਿਉਂਕਿ ਬੁਲਾਰੇ ਸਾਥੀ ਬਹੁਤ ਆ, ਸਮਾਂ ਸਾਡੇ ਕੋਲ ਘੱਟ ਆ, ਮਾਫੀ ਚਾਹੁੰਦਾ, ਸਿਰਫ ਇੱਕ ਇੱਕ ਮਿੰਟ ਲਈ ਹਾਜ਼ਰੀ ਲਗਾਉਣੀ ਚਾਹੁੰਦਾ ਮੈਂ ਸਾਰਿਆਂ ਦੀ, ਕਿਉਂਕਿ ਕੋਈ ਵੀ ਜਿਹੜਾ ਉਹ ਇਹ ਨਾ ਕਹੇ ਕਿ ਮੇਰਾ ਸਮਾਂ ਜਿਹੜਾ ਮੈਨੂੰ ਨਹੀਂ ਦਿੱਤਾ ਗਿਆ। ਸਾਡੇ ਮਨੋਹਰ ਲਾਲ ਜੀ ਜੱਖੂ ਸਾਹਿਬ, ਅਮਰਜੀਤ ਖੋਤਣਾ ਜੀ, ਲੇਖਰਾਜ ਜੀ ਜਮਾਲਪੁਰੀ ਸਾਹਿਬ, ਪਰਮਜੀਤ ਜੀ ਖਰਵਾਲਾ, ਚਰਨਜੀਤ ਜੀ, ਚਰਨਜੀਤ ਲਾਲ ਜੀ ਕਾਲਾ ਕੌਂਸਲਰ ਸਾਹਿਬ, ਅਮਨਦੀਪ ਕੌਰ ਜੀ ਕੌਂਸਲਰ ਔਰ ਸੀਨੀਅਰ ਡਿਪਟੀ ਮੇਅਰ ਤੇਜਪਾਲ ਜੀ ਬਸਰਾ, ਫਗਵਾੜੇ ਦੀ ਸਮੁੱਚੀ ਟੀਮ, ਪ੍ਰਦੀਪ ਮੱਲ ਜੀ ਸਾਥੀਆਂ ਸਮੇਤ ਪਹੁੰਚੇ, ਉਹਨਾਂ ਦਾ ਮੈਂ ਧੰਨਵਾਦ। ਮੈਂ ਬੇਨਤੀ ਕਰਾਂਗਾ ਸੌਰੀ ਰੂਪ ਲਾਲ ਧੀਰ ਜੀ ਨੂੰ ਕਿ ਇੱਕ ਰਚਨਾ ਉਗਾਉਣਗੇ, ਉਹਨਾਂ ਤੋਂ ਬਾਅਦ ਬੁਲਾਰੇ ਸਾਥੀ ਤਿਆਰ ਰਹਿਣ ਔਰ 10 ਮਿੰਟ ਦੇ ਵਿੱਚ ਸਾਡੇ ਦਰਮਿਆਨ ਇੰਟਰਨੈਸ਼ਨਲ ਗਾਇਕ ਬੂਟਾ ਮੁਹੰਮਦ ਜੀ, ਉਹ ਵੀ ਹਾਜ਼ਰੀ ਦੇਣ ਦੇ ਲਈ ਪਹੁੰਚਣ ਵਾਲੇ ਆ। ਬੂਟਾ ਮੁਹੰਮਦ ਜੀ ਔਰ ਨਿਰਮਲ ਰੁੜਕਾ ਜੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਜਰਨੈਲ ਢੰਡਾ ਜੀ ਗੁਰਾਇਆਂ ਤੋਂ, ਉਹ ਵੀ ਸਾਥੀਆਂ ਸਮੇਤ ਪਹੁੰਚੇ, ਧੰਨਵਾਦ। ਕਾਕੂ ਕਲਿਆਣ ਜੀ, ਉਹ ਵੀ ਪਹੁੰਚੇ ਆ ਔਰ ਸਿਟੀ ਗੁਰਾਇਆਂ ਦੇ ਪ੍ਰਧਾਨ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਮਾਨਯੋਗ ਰੂਪ ਲਾਲ ਧੀਰ ਜੀ, ਸਿਰਫ 2-4 ਮਿੰਟ ਲਈ ਹਾਜ਼ਰੀ ਰੂਪ ਲਾਲ ਧੀਰ ਜੀ।
ਪੰਜਾਬ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਗਰੀਬਪੁਰੀ, ਸਮੁੱਚੀ ਟੀਮ, ਸਮੁੱਚੇ ਸਾਥੀ, ਜੈ ਭੀਮ, ਜੈ ਭਾਰਤ। ਹਮਰ ਗੱਡੀ ਵਿੱਚ ਆਉਂਦਾ ਪੁੱਤ ਚਮਾਰਾਂ ਦਾ ਲੇਖਕ ਪੰਮੀ ਲਾਲੋ ਵਿਚਾਰਾ ਪਹੁੰਚੇ, ਉਹਨਾਂ ਦਾ ਧੰਨਵਾਦ ਪੰਮੀ ਰੁੜਕਾ ਜੀ। ਲਓ ਗੀਤ ਕਹਿਣ ਲੱਗਾ।
ਸਾਨੂੰ ਭੀਮ ਦੇ ਸ਼ੇਰ ਫਿਰ ਕੌਣ ਮੰਨੂ, ਕਿਹੜੇ ਗਿੱਦੜਾਂ ਦੇ ਘੁਰਨੇ ਵਿੱਚ ਲੁਕਿਆ, ਆਜਾ ਘੁਰਨੇ ਵਿੱਚੋਂ ਓਏ ਤੂੰ ਬਾਹਰ ਪੰਨੂ। ਕਿਹੜੇ ਬੰਦ ਦਰਵਾਜ਼ੇ ਜੋ ਸਾਡੇ ਤੋਂ ਖੁੱਲੇ ਨਾ, ਕਿਹੜੇ ਬੰਦ ਦਰਵਾਜ਼ੇ ਜੋ ਸਾਡੇ ਤੋਂ ਖੁੱਲੇ ਨਾ, ਕਿਹੜੇ ਬੰਦ ਦਰਵਾਜ਼ੇ ਜੋ ਸਾਡੇ ਤੋਂ ਖੁੱਲੇ ਨਾ, ਅੰਬੀਆਂ ਨਾਲ ਖੱਲਾ ਲਾਉਣ ਦਾ ਅਸੀਂ ਤਜਰਬਾ ਭੁੱਲੇ ਨਾ, ਅੰਬੀਆਂ ਨਾਲ ਖੱਲਾ ਲਾਉਣ ਦਾ ਅਸੀਂ ਤਜਰਬਾ ਭੁੱਲੇ ਨਾ। ਅੰਬਰੀ ਹੋਣ ਉਡਾਰੀ ਹੁਣ ਇਹ ਕਿਸੇ ਤੋਂ ਡਰਦੇ ਨਾ, ਨਾਲ ਗੁਰੂ ਰਵਿਦਾਸ ਦੇ ਲੋਕੋ ਮਾਰਿਆ ਮਰਦੇ ਨਾ। ਅੰਬਰੀ ਹੋਣ ਉਡਾਰੀ ਹੁਣ ਇਹ ਕਿਸੇ ਤੋਂ
ਸਤਿਕਾਰਯੋਗ ਬਲਵਿੰਦਰ ਅੰਬੇਡਕਰ ਜੀ, ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਜ਼ੋਨ ਇੰਚਾਰਜ, ਉਹ ਵੀ ਪਹੁੰਚੇ। ਉਹਨਾਂ ਦਾ ਇੱਥੇ ਮੰਚ ਤੇ ਪਹੁੰਚਣ ਤੇ ਅਸੀਂ ਸਵਾਗਤ ਕਰਦੇ ਹਾਂ। ਮਾਨਯੋਗ ਬਲਵਿੰਦਰ ਅੰਬੇਡਕਰ ਜੀ, ਜ਼ੋਨ ਇੰਚਾਰਜ ਜ਼ੋਨ ਜ਼ਿਲ੍ਹਾ ਜਲੰਧਰ, ਆਗੋ ਬੁਲਾਓ ਜੀ।
ਹੋ ਸ਼ੇਰ ਗੁਰੂ ਰਵਿਦਾਸ ਦੇ ਲੋਕੋ ਸਾਰੇ ਮਰਦੇ ਨਾ, ਜੇ ਓਟ ਨਾ ਹੁੰਦੀ ਸਤਿਗੁਰ ਦੀ ਕਦੇ ਟੁੱਟਦੇ ਬੁੱਲੇ ਨਾ। ਅੰਬੀਆਂ ਨਾਲ ਗੱਲਾਂ ਲਾਉਣ ਦਾ ਸੀ ਤਜਰਬਾ ਭੁੱਲੇ ਨਾ, ਅੰਬੀਆਂ ਨਾਲ ਗੱਲਾਂ ਲਾਉਣ ਦਾ ਸੀ ਤਜਰਬਾ ਭੁੱਲੇ ਨਾ। ਅਵਤਾਰ ਸਿੰਘ ਕਰੀਮਪੁਰੀ ਦਾ ਇੱਕੋ ਨਾਰਾ ਆ, ਕਹਿੰਦੇ ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ, ਜੇ ਕੋਈ ਹਮਲਾ ਕਰਦਾ ਅਸੀਂ ਚੁੱਪ ਨਹੀਂ ਰਹਿਣਾ। ਜੇ ਕੋਈ ਗੱਲ ਅਸਾਂ ਦੀ ਮੰਨਦਾ ਏ ਤੇ ਅਸੀਂ ਉਸ ਦੀ ਮੰਨਣੀ ਜਾਣਦੇ ਆ। ਲੱਖਾਂ ਬੇਰੀਆਂ ਦੇ ਮਿੱਠੇ ਬੇਰ ਖਾਧੇ, ਕੌੜੇ ਰੀਠਿਆਂ ਤਾਈਂ ਪਛਾਣਦੇ ਆ। ਜੇ ਕੋਈ ਅਮਨ ਚਾਹੇ ਅਸੀਂ ਅਮਨ ਕਰੀਏ, ਜੇ ਕੋਈ ਲੜੇ ਤੇ ਲੜਨ ਵੀ ਜਾਣਦੇ ਆ। ਮਾਰਨ ਆਏ ਨੂੰ ਮਾਰਨਾ ਜ਼ੁਲਮ ਨਹੀਂ ਹੋ, ਉਹ ਸ੍ਰੀ ਸੱਪ ਦੀ ਭੰਨਣੀ ਜਾਣਦੇ ਆ। ਮਧੂ ਮੱਖੀ ਦੇ ਛੱਤੇ ਨੂੰ ਭੁੱਲ ਕੇ ਹੱਥ ਪਾਇਓ ਨਾ, ਸ਼ੁਗਲ ਸ਼ੁਗਲ ਵਿੱਚ ਪਵਨ ਕਹੇ ਕਿਤੇ ਜਿਹੜੇ ਜਾਇਓ ਨਾ। ਸ਼ੁਗਲ ਸ਼ੁਗਲ ਵਿੱਚ ਪਵਨ ਕਹੇ ਕਿਤੇ ਜਿਹੜੇ ਜਾਇਓ ਨਾ। ਫਿਰ ਕੁਰਬਾਨੀ ਦੋਸਤਾਂ ਜਿੱਤਦੇ ਝੰਡੇ ਤੁਲੇ ਨਾ। ਅੰਬੀਆਂ ਨਾਲ ਗੱਲਾਂ ਲਾਉਣ ਦਾ ਸੀ ਤਜਰਬਾ ਭੁੱਲੇ ਨਾ, ਅੰਬੀਆਂ ਨਾਲ ਗੱਲਾਂ ਲਾਉਣ ਦਾ ਸੀ ਤਜਰਬਾ ਭੁੱਲੇ ਨਾ।
ਸਤਪਾਲ ਡੇਰਾ ਜੀ, ਸੋਹਰਾ ਜੀ, ਬਹੁਤ ਸਾਰੇ ਸਾਥੀਆਂ ਨੂੰ ਮਾਣ ਹੈ। ਧੰਨਵਾਦ।
ਬਹੁਤ ਬਹੁਤ ਧੰਨਵਾਦ ਰੂਪ ਲਾਲ ਤੇਲ ਜੀ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਜੋ ਸਰਦਾਰ ਅਵਤਾਰ ਸਿੰਘ ਕਰੀਮਪੁਰੇ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ ਸੀ ਸਮੁੱਚੇ ਲੀਡਰਸ਼ਿਪ ਨੂੰ ਕਿ ਜੇਕਰ ਅੱਗੇ ਵਧਣਾ ਤਾਂ ਆਪਣੇ ਪਰਿਵਾਰਾਂ ਸਮੇਤ ਬਾਬਾ ਸਾਹਿਬ ਦੇ ਜਨਮ ਦਿਨ ਵਿੱਚ ਸ਼ਮੂਲੀਅਤ ਕਰਨੀ ਆ, ਔਰ ਅੱਜ ਸਾਰੀ ਲੀਡਰਸ਼ਿਪ ਵਧਾਈ ਦੀ ਪਾਤਰ ਆ ਸਤਿਕਾਰਯੋਗ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਜਿਹੜੇ ਆਪਣੇ ਪੂਰੇ ਪਰਿਵਾਰ ਦੇ ਨਾਲ ਸ਼ਾਮਲ ਹੋਏ ਆ। ਆਪਣੇ ਧਰਮ ਪਤਨੀ ਡਾਕਟਰ ਹਰਜਿੰਦਰ ਕੌਰ ਜੀ ਕਰੀਮਪੁਰੀ ਸਾਹਿਬ, ਉਹਨਾਂ ਦੇ ਬੇਟਾ ਵਿਕਰਮਜੀਤ ਜੀ, ਉਹਨਾਂ ਦੇ ਨੂੰਹ ਜੀ, ਉਹਨਾਂ ਦੇ ਪੋਤਰਾ, ਔਰ ਸਾਡੇ ਆਗੂ ਮਾਨਯੋਗ ਬਲਵਿੰਦਰ ਅੰਬੇਡਕਰ ਜੀ, ਉਹ ਵੀ ਆਪਣੀ ਧਰਮ ਪਤਨੀ ਸਮੇਤ, ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਾਨਯੋਗ ਜਗਦੀਸ਼ ਸ਼ੇਰਪੁਰੀ ਜੀ, ਉਹਨਾਂ ਦੇ ਸਾਬਕਾ ਚੇਅਰਮੈਨ ਪਰਸਨਲ ਜਸਵਿੰਦਰ ਕੌਰ ਜੀ ਬਲਾਕ ਨੂਰਮਹਿਲ, ਉਹ ਵੀ ਪਹੁੰਚੇ। ਸੁਸ਼ੀਲ ਕੁਮਾਰ ਬਿਰਦੀ ਜੀ, ਉਹ ਵੀ ਪਰਿਵਾਰ ਸਮੇਤ, ਔਰ ਮੈਂ ਕਿਉਂਕਿ ਇਹ ਮੇਰਾ ਨਗਰ ਹੀ ਆ, ਮੇਰੇ ਧਰਮ ਪਤਨੀ ਮੈਡਮ ਰਜਨੀ ਬਾਲਾ ਜੀ ਸਰਪੰਚ, ਉਹ ਵੀ ਜਥੇ ਸਮੇਤ ਪਹੁੰਚੇ ਆ। ਔਰ ਬਾਕੀ ਵੀ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦੇ ਆ ਕਿ ਜੇਕਰ ਆਪਾਂ ਆਪਣੇ ਇਸ ਤਾਕਤ ਨੂੰ ਮੰਜ਼ਿਲ ਮਕਸੂਦ ਤੱਕ ਲੈ ਕੇ ਜਾਣਾ ਤਾਂ ਆਪਣੇ ਇਸ ਪਰਿਵਾਰਾਂ ਦੀ ਸ਼ਮੂਲੀਅਤ ਜ਼ਰੂਰ ਨਾਲ ਕਰਾਈਏ। ਸੋ ਮੈਂ ਬੇਨਤੀ ਕਰਾਂਗਾ ਮਾਨਯੋਗ ਲੇਖਰਾਜ ਜੀ ਜਮਾਲਪੁਰੀ ਸਾਹਿਬ, ਬੇਨਤੀ ਕਰਾਂਗਾ ਜਸਵੀਰ ਕੌਰ ਜੀ ਨੂੰ ਸਿਰਫ 1 ਮਿੰਟ ਦੇ ਲਈ ਉਹ ਆਪਣੀ ਹਾਜ਼ਰੀ ਲਵਾਉਣਗੇ। ਔਰ ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਮੈਡਮ ਪੰਮੀ ਰੁੜਕਾ ਜੀ, ਉਹਨਾਂ ਨੂੰ ਵੀ ਗੁਜ਼ਾਰਿਸ਼ ਆ ਉਹ ਵੀ ਮੰਚ ਤੇ ਆ ਜਾਣ, ਔਰ ਇਸ ਨਗਰ ਦੇ ਸਰਪੰਚ ਰਜਨੀ ਬਾਲਾ ਜੀ, ਉਹ ਵੀ ਮੰਚ ਤੇ ਆ ਜਾਣ, ਔਰ ਮੈਡਮ ਨਿਰਮਲ ਰੁੜਕਾ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਮੰਚ ਤੇ ਆਉਣ। ਔਰ ਅੱਜ ਦੇ ਇਸ ਪ੍ਰੋਗਰਾਮ ਵਿੱਚ ਨਾਨਕ ਚੰਦ ਜੀ ਸੈਕਟਰੀ ਪ੍ਰਧਾਨ ਅਪਰਾ, ਰਵੀ ਜੀ ਪੰਜਾਬ ਜਨਰਲ ਸਕੱਤਰ ਸੁਨਿਆਰਾ ਭਾਈਚਾਰਾ, ਸਾਬਕਾ ਜ਼ੋਨ ਇੰਚਾਰਜ ਹੁਸ਼ਿਆਰਪੁਰ, ਪਵਨ ਕੁਮਾਰ ਜੀ ਅਪਰਾ, ਬਲਵੀਰ ਸਿੰਘ ਜੀ ਲਾਂਦੜਾ, ਅਸ਼ੋਕ।